Ready start. ਸ਼ਹਿਰ ਦੇ ਪ੍ਰਾਈਵੇਟ ਹਸਪਤਾਲ ਵਿੱਚ ਪੇਟ ਰੋਗਾਂ ਦੇ ਮਾਹਿਰ ਡਾਕਟਰ ਕੋਲ ਮੇਰੀ ਧੀ ਦਾਖ਼ਲ ਸੀ ਡੰਡੀ। ਉਸ ਦੇ ਬੈੱਡ ਕੋਲ ਮੈਂ ਸਟੂਲ 'ਤੇ ਬੈਠਾ ਸੀ ਡੰਡੀ। ਉਸ ਕਮਰੇ ਵਿੱਚ ਚਾਰ ਪੰਜ ਹੋਰ ਮਰੀਜ਼ ਵੀ ਦਾਖ਼ਲ ਸਨ ਡੰਡੀ। ਪੰਜਾਹ ਪਚਵੰਜਾ ਸਾਲ ਦਾ ਤੰਦਰੁਸਤ ਅਤੇ ਗਠੀਲੇ ਸਰੀਰ ਦਾ ਦਿਸਦਾ ਇੱਕ ਬੰਦਾ ਬੈੱਡ 'ਤੇ ਪਿਆ ਸੀ ਡੰਡੀ। ਉਸ ਦੇ ਗਲੂਕੋਜ਼ ਦੀ ਛੋਟੀ ਬੋਤਲ ਲੱਗੀ ਹੋਈ ਸੀ ਡੰਡੀ। ਉਹ ਵਾਰ-ਵਾਰ ਕਦੇ ਬੋਤਲ ਤੇ ਕਦੇ ਸੂਈ ਵੱਲ ਬਾਂਹ ਚੁੱਕ-ਚੁੱਕ ਕੇ ਦੇਖਦਾ ਸੀ ਡੰਡੀ। ਹਸਪਤਾਲ ਵਿੱਚ ਕੰਮ ਕਰਦੀ ਨਰਸ ਉਸ ਨੂੰ ਇੰਜ ਕਰਨ ਤੋਂ ਰੋਕ ਰਹੀ ਸੀ ਡੰਡੀ। ਉਹ ਬੋਤਲ ਲੱਗੀ ਦੀ ਅੱਚ ਵੀ ਮੰਨਦਾ ਸੀ ਜਾਂ ਕੋਈ ਹੋਰ ਤਕਲੀਫ਼ ਸੀ ਡੰਡੀ। ਇਸ ਲਈ ਉਹ ਥੋੜ੍ਹੀ ਦੇਰ ਬਾਅਦ ਉੱਚੀ ਆਵਾਜ਼ ਵਿੱਚ ਬੋਲ ਪੈਂਦਾ, "ਉਹ ਲਾਹ ਦਿਓ, ਉਹ ਲਾਹ ਦਿਓ" ਡੰਡੀ। ਫਿਰ ਬਾਂਹ ਨੂੰ ਉੱਚੀ ਚੁੱਕ ਕੇ ਦੇਖਦਾ ਡੰਡੀ। ਹੁਣ ਉਹ ਉੱਠ ਕੇ ਬੈਠ ਗਿਆ ਤੇ ਸੂਈ ਨੂੰ ਪੁੱਟਣ ਲੱਗਾ ਡੰਡੀ। ਉਦੋਂ ਹੀ ਹਸਪਤਾਲ ਵਿੱਚ ਕੰਮ ਕਰਦੇ ਮੁੰਡਾ ਤੇ ਕੁੜੀ ਭੱਜ ਕੇ ਆ ਗਏ ਡੰਡੀ। ਉਹਨਾਂ ਨੇ ਬੋਤਲ ਉਤਾਰ ਦਿੱਤੀ ਤੇ ਦੂਸਰੇ ਕਮਰੇ ਵਿੱਚ ਲਿਜਾ ਕੇ ਲਿਟਾ ਦਿੱਤਾ ਡੰਡੀ। ਉੱਥੇ ਉਹ ਮੁੰਡਾ ਅਤੇ ਕੁੜੀ ਦੀ ਨਿਗਰਾਨੀ ਵਿੱਚ ਸੀ ਡੰਡੀ। ਮੁੰਡਾ ਅਤੇ ਕੁੜੀ ਆਪਣੇ ਕੰਮ ਵਿੱਚ ਲੱਗੇ ਹੋਏ ਸਨ ਡੰਡੀ। ਪਤਾ ਨਹੀਂ ਲੱਗਾ ਕਦੋਂ ਉਹ ਬੰਦਾ ਬੈੱਡ ਤੋਂ ਉੱਠ ਕੇ ਬਾਹਰ ਬਰਾਂਡੇ ਵਿੱਚ ਆ ਗਿਆ ਤੇ ਤੁਰਦਾ-ਤੁਰਦਾ ਗੈਲਰੀ ਕੋਲ ਚਲਾ ਗਿਆ ਡੰਡੀ। ਉਹ ਬਾਹਰ ਨਿਕਲਣਾ ਚਾਹੁੰਦਾ ਸੀ, ਪਰ ਗੈਲਰੀ ਕੋਲ ਜਾ ਕੇ ਪਤਾ ਲੱਗਿਆ ਕਿ ਇਹ ਦੂਜੀ ਮੰਜ਼ਿਲ ਸੀ ਡੰਡੀ। ਇਸ ਲਈ ਉਹ ਬਾਹਰ ਨਹੀਂ ਜਾ ਸਕਿਆ ਡੰਡੀ। ਮੈਂ ਸੋਚ ਰਿਹਾ ਸੀ ਕਿ ਇਹ ਚੰਗਾ ਭਲਾ ਤੁਰਿਆ ਫਿਰਦਾ ਹੈ, ਇਸ ਨੂੰ ਦਾਖ਼ਲ ਕਰਨ ਦਾ ਕੀ ਕਾਰਨ ਹੋਇਆ ਪ੍ਰਸ਼ਨ ਚਿੰਨ੍ਹ।
ਉਦੋਂ ਹੀ ਹਸਪਤਾਲ ਦਾ ਮੁੰਡਾ ਭੱਜ ਕੇ ਉਸ ਨੂੰ ਫੜ ਲਿਆਇਆ ਤੇ ਬੈੱਡ 'ਤੇ ਲਿਟਾ ਦਿੱਤਾ। ਡੰਡੇ। ਫਿਰ ਉਹ ਹਾਏ ਹਾਏ ਕਰਦਾ ਰੌਲਾ ਪਾਉਣ ਲੱਗ ਪਿਆ ਤੇ ਆਪਣੇ ਪੁੱਤਰ ਨੂੰ ਬੁਲਾਉਣ ਲਈ ਕਹਿਣ ਲੱਗਿਆ। ਡੰਡੇ। ਮੈਂ ਉੱਧਰੋਂ ਧਿਆਨ ਹਟਾ ਕੇ ਆਪਣੀ ਧੀ ਕੋਲ ਸਟੂਲ 'ਤੇ ਜਾ ਬੈਠਾ। ਡੰਡੇ। ਕੁਝ ਚਿਰ ਚੁੱਪ ਵਰਤੀ ਰਹੀ। ਡੰਡੀ। ਮੈਂ ਫਿਰ ਉਸ ਬਾਰੇ ਜਾਣਨ ਦੀ ਇੱਛਾ ਨਾਲ ਉਸ ਦੇ ਕਮਰੇ ਸਾਹਮਣੇ ਜਾ ਖੜ੍ਹਾ ਹੋਇਆ। ਡੰਡੇ। ਉਹ ਮੁੰਡਾ ਤੇ ਕੁੜੀ ਉਸ ਮਰੀਜ਼ ਬੰਦੇ ਦੀ ਛਾਤੀ ਨੂੰ ਬਾਰ-ਬਾਰ ਦਬਾ ਰਹੇ ਸਨ। ਡੰਡੇ। ਕੁੜੀ ਦੇ ਹੱਥਾਂ 'ਤੇ ਮਹਿੰਦੀ ਲੱਗੀ ਹੋਈ ਸੀ ਤੇ ਉਸ ਦੀਆਂ ਬਾਹਾਂ ਚੂੜੇ ਨਾਲ ਭਰੀਆਂ ਹੋਈਆਂ ਸਨ। ਡੰਡੇ। ਉਹਨਾਂ ਹੱਥਾਂ ਨਾਲ ਮੁੰਡੇ ਦੀ ਮਦਦ ਕਰਦਿਆਂ ਉਹ ਮਰੀਜ਼ ਦੀ ਛਾਤੀ ਨੂੰ ਬਾਰ-ਬਾਰ ਦਬਾ ਰਹੀ ਸੀ ਤੇ ਅੰਕਲ ਅੰਕਲ ਕਰਕੇ ਉੱਚੀ ਆਵਾਜ਼ ਵਿੱਚ ਚੀਕਾਂ ਮਾਰਨ ਵਾਂਗ ਆਵਾਜ਼ਾਂ ਮਾਰ ਰਹੀ ਸੀ। ਡੰਡੇ। ਨਾਲ ਦਾ ਮੁੰਡਾ ਵੀ ਉਸ ਨੂੰ ਹਿਲਾ ਰਿਹਾ ਸੀ, ਪਰ ਉਹ ਅਹਿੱਲ ਪਿਆ ਸੀ। ਡੰਡੇ। ਡਾਕਟਰ ਦੇ ਆਉਣ ਤੱਕ ਉਹਨਾਂ ਦੋਵਾਂ ਨੇ ਉਸ ਨੂੰ ਬਚਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਹਮੇਸ਼ਾ ਲਈ ਚੁੱਪ ਹੋ ਗਿਆ ਸੀ। ਡੰਡੇ। ਮੈਂ ਦੇਖ ਰਿਹਾ ਸੀ ਕਿ ਚੰਗਾ ਭਲਾ ਤੁਰਿਆ ਫਿਰਦਾ ਬੰਦਾ ਖਤਮ ਹੋ ਗਿਆ। ਡੰਡੇ। ਉਸ ਵਕਤ ਉਸ ਦੀ ਤਕਲੀਫ ਦਾ ਪਤਾ ਨਹੀਂ ਸੀ ਲੱਗਿਆ। ਡੰਡੇ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਕਿਸੇ ਨਸ਼ੇ ਦਾ ਆਦੀ ਸੀ ਤੇ ਉਹ ਨਸ਼ਾ ਛੁਡਾਉਣ ਲਈ ਦਾਖਲ ਕੀਤਾ ਹੋਇਆ ਸੀ। ਡੰਡੇ। ਉਸ ਦਾ ਜਵਾਨ ਪੁੱਤਰ ਆ ਕੇ ਬਰਾਂਡੇ ਵਿੱਚ ਬੈਠਾ ਰੋਂਦਾ ਵੇਖਿਆ ਨਹੀਂ ਸੀ ਜਾਂਦਾ। ਡੰਡੇ। ਇਹ ਦ੍ਰਿਸ਼ ਦੇਖ ਕੇ ਮੈਨੂੰ ਬਹੁਤ ਦੁੱਖ ਹੋਇਆ। ਡੰਡੇ। ਮੈਂ ਹਸਪਤਾਲ ਦੀ ਉਸ ਲੜਕੀ ਬਾਰੇ ਵੀ ਸੋਚ ਰਿਹਾ ਸੀ ਕਿ ਸ਼ਗਨਾਂ ਵਾਲਾ ਚੂੜਾ ਅਤੇ ਵਿਆਹ ਵਾਲਾ ਸੂਟ ਪਾਈ ਉਹ ਮਰੀਜ਼ ਨੂੰ ਬਚਾਉਣ ਦਾ ਪੂਰਾ ਯਤਨ ਕਰ ਰਹੀ ਸੀ। ਡੰਡੇ। ਉਸ ਦੇ ਸਾਹਮਣੇ ਉਸ ਦੀ ਮੌਤ ਵੀ ਹੋ ਗਈ। ਡੰਡੇ। ਉਹ ਲੜਕੀ ਸਹਿਜ ਸੁਭਾਅ ਆਪਣੇ ਕੰਮ ਵਿੱਚ ਲੱਗੀ ਹੋਈ ਸੀ। ਡੰਡੇ। ਉਸ ਦੇ ਕੰਮ ਨੂੰ ਦੇਖ ਕੇ ਬਿਲਕੁਲ ਵੀ ਇਹ ਮਹਿਸੂਸ ਨਹੀਂ ਹੋਇਆ ਕਿ ਸ਼ਗਨ ਅਪਸ਼ਗਨ ਕੀ ਹੁੰਦਾ ਹੈ। ਡੰਡੇ।
ਇਹ ਲੜਕੀ ਘਰ ਜਾ ਕੇ ਹਰ ਰੋਜ਼ ਵਾਂਗ ਆਪਣਾ ਕੰਮ ਵੀ ਕਰੇਗੀ। ਡੰਡੀ। ਮੈਡੀਕਲ ਲਾਈਨ ਵਿੱਚ ਹੋਣ ਕਰਕੇ ਉਸ ਦੀ ਸੋਚ ਵਿਗਿਆਨਿਕ ਸੀ। ਡੰਡੀ। ਇਹ ਸਾਰੀ ਘਟਨਾ ਮੈਂ ਆਪਣੀ ਧੀ ਨੂੰ ਵੀ ਦੱਸੀ। ਡੰਡੀ। ਹਸਪਤਾਲ ਦੇ ਬੈੱਡਾਂ 'ਤੇ ਪਏ ਕਿੰਨੇ ਲੋਕ ਮਰ ਜਾਂਦੇ ਹਨ ਤੇ ਉਹਨਾਂ ਹੀ ਬੈੱਡਾਂ 'ਤੇ ਪਏ ਠੀਕ ਵੀ ਹੋ ਜਾਂਦੇ ਹਨ। ਡੰਡੀ। ਕੋਈ ਚੀਜ਼ ਮਨਹੂਸ ਨਹੀਂ ਹੁੰਦੀ। ਡੰਡੀ। ਦਰਅਸਲ ਨੁਕਸ ਸਾਡੀ ਸੋਚ ਵਿੱਚ ਹੁੰਦਾ ਹੈ। ਡੰਡੀ। ਇਸ ਲਈ ਸੋਚ ਵਿਗਿਆਨਿਕ ਹੋਣੀ ਚਾਹੀਦੀ ਹੈ। ਡੰਡੀ।